ਅਕਾਲ ਜੀ, ਤੁਸੀਂ ਜੁੜੇ ਜੇ 9 Pro Punjab ਦੇ ਨਾਲ ਤੇ ਮੈਂ ਨਵਦੀਪ ਸਿੰਘ। ਕਾਂਗਰਸ ਪਾਰਟੀ ਵੱਲੋਂ ਕੁਝ ਦਿਨ ਪਹਿਲਾਂ ਹੀ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਪਾਰਟੀ ਲਈ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਵਰਕਰਾਂ ਨੂੰ ਉਹਨਾਂ ਦਾ ਮਾਣ ਸਨਮਾਨ ਦਿੱਤਾ ਗਿਆ ਵਾ ਤੇ ਵੱਖ-ਵੱਖ ਅਹੁਦੇ ਦੇ ਕੇ ਨਿਵਾਜਿਆ ਗਿਆ ਵਾ। ਤਰਨਤਾਰਨ ਤੋਂ ਵੀ ਰਿਤਿਕ ਅਰੋੜਾ ਜੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਪੰਜਾਬ ਲੈਵਲ ਦੀ ਮਿਲੀ ਆ। ਉਹਨਾਂ ਕੋਲ ਜਾਣਦੇ ਆ ਕੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਕੀ ਉਹ ਕਾਂਗਰਸ ਪਾਰਟੀ ਲਈ ਅਗਾਂਹ ਸੇਵਾ ਨਿਭਾਉਣਗੇ। ਸਭ ਤੋਂ ਪਹਿਲਾਂ ਤੇ ਰਿਤਿਕ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ ਤੇ ਨਾਲੇ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, thank you so much ਜੀ, ਧੰਨਵਾਦ ਜੀ।
ਰਿਤਿਕ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹੀ ਦੱਸ ਦਿਓ ਕਿ ਕਿਹੜੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ ਤੇ ਕੀ ਕੀ ਤੁਹਾਡੇ ਜਿਹੜੇ ਆ ਕਾਂਗਰਸ ਪਾਰਟੀ ਲਈ ਹੁਣ ਜਿਹੜੇ ਕਾਰਜ ਤੁਸੀਂ ਅੱਗੇ ਤੋਂ ਸੇਵਾ ਕਰੋਗੇ?
ਜੀ, ਮੈਨੂੰ ਜੀ ਪੰਜਾਬ ਯੂਥ ਕਾਂਗਰਸ ਦੀ ਸਟੇਟ ਦਾ ਜਨਰਲ ਸਕੱਤਰ ਅੱਜ ਨਿਯੁਕਤ ਕੀਤਾ ਗਿਆ ਜੀ। ਸੋ ਮੈਂ ਅੱਜ ਧੰਨਵਾਦ ਕਰਦਾ ਸਾਡੇ ਆਲ ਇੰਡੀਆ ਦੇ ਪ੍ਰਧਾਨ ਖੜਗੇ ਜੀ ਦਾ ਅਤੇ ਨੈਸ਼ਨਲ ਯੂਥ ਕਾਂਗਰਸ ਦੇ ਪ੍ਰਧਾਨ ਸ਼੍ਰੀਨਿਵਾਸ ਜੀ ਦਾ ਅਤੇ ਖਾਸ ਤੌਰ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ, ਸਾਡੇ ਪੀਸੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਜਿਹੜੇ ਕਿ ਪ੍ਰਤਾਪ ਸਿੰਘ ਜੀ ਬਾਜਵਾ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਅਤੇ ਮੇਰੇ ਵੱਡੇ ਭਰਾ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਮੋਹਿਤ ਮਹਿੰਦਰਾ ਜੀ, ਜਿਨ੍ਹਾਂ ਨੇ ਮੈਨੂੰ ਅੱਜ ਜ਼ਿੰਮੇਵਾਰੀ ਸੌਂਪੀ ਹੈ। ਸੋ ਮੈਂ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਤਨਦੇਹੀ ਨਾਲ ਨਿਭਾਊਂਗਾ। ਜਿੱਥੇ ਜਿੱਥੇ ਵੀ ਮੇਰੀ ਜਿਹੜੀ ਕਿ ਪਾਰਟੀ ਡਿਊਟੀ ਲਾਏਗੀ, ਮੈਂ ਉੱਥੇ ਤਨ ਮਨ ਦੇ ਨਾਲ ਆਪਣੀ ਡਿਊਟੀ ਪੂਰੀ ਨਿਭਾਵਾਂਗਾ।
ਰਿਤਿਕ ਜੀ, ਇਸ ਟਾਈਮ ਤੇ ਤੁਹਾਨੂੰ ਏਡੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਜਲੰਧਰ ਦੇ ਵਿੱਚ ਜਿਮਨੀ ਚੋਣ ਵੀ ਚੱਲ ਰਹੀ ਹੈ, ਉਸ ਦੇ ਵਿੱਚ ਤੁਸੀਂ ਆਪਣੀ ਜਿਹੜੀ ਡਿਊਟੀ ਆ, ਯੂਥ ਜਿਹੜੀ ਆ, ਕਿਸ ਤਰ੍ਹਾਂ ਦੀ ਭੂਮਿਕਾ ਨਿਭਾ ਰਿਹਾ?
ਜੀ ਬਿਲਕੁਲ ਜੀ, ਮੇਰੀ ਉੱਥੇ ਡਿਊਟੀ ਲੱਗੀ ਹੈ, ਮੈਂ ਹੁਣੇ ਵੀ ਉੱਥੋਂ ਹੀ ਆ ਰਿਹਾ। ਤੇ ਸੋ ਮੇਰੀ ਡਿਊਟੀ ਜਿਹੜੀ ਕਿ ਜਲੰਧਰ ਵੈਸਟ ਦੇ ਵਿੱਚ ਜਿਹੜੀ ਕਿ ਇਲੈਕਸ਼ਨ ਚੱਲ ਰਹੀ, ਉਹ 'ਚ ਲੱਗੀ ਹੋਈ ਹੈ। ਸੋ ਉੱਥੇ ਬਹੁਤ ਹੀ ਵਧੀਆ ਮਾਹੌਲ ਹੈ ਜੀ। ਸੋ ਇੱਕ ਜਿਹੜਾ ਕਿ ਸੀਐਮ ਨੂੰ ਉੱਥੇ ਆ ਕੇ ਡੇਰਾ ਲਾਣਾ ਪੈ ਜਾਵੇ, ਸੋ ਇਹ ਤੋਂ ਪਤਾ ਲੱਗਦਾ ਵੀ ਕਾਂਗਰਸ ਪਾਰਟੀ ਕਿੰਨੀ ਮਜ਼ਬੂਤ ਆ। ਸੋ ਜਿਹੜੇ ਕਿ ਸੀਐਮ ਸਾਹਿਬ ਜਿਹੜੇ ਕਿ ਅੱਜ ਤੋਂ ਹਫਤਾ ਹੋ ਗਿਆ ਵੀ ਉੱਥੇ ਡੇਰਾ ਲਾ ਕੇ ਬੈਠੇ ਆ। ਸੋ ਇਹ ਤੋਂ ਪਤਾ ਲੱਗਦਾ ਹੈ ਵੀ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਾਂਗਰਸ ਪਾਰਟੀ ਨੂੰ ਲੈ ਕੇ। ਸੋ ਜਿਹੜੀ ਕਿ ਇਹੀ ਹੈ ਵੀ ਸੀਐਮ ਸਾਹਿਬ ਜਿਹੜੇ ਆ ਕੇ ਬੈਠੇ ਨੇ, ਇਹ ਤਾਨਾਸ਼ਾਹੀ ਕਰਨਗੇ, ਧੱਕੇ ਕਰਨਗੇ, ਉਹ ਕਾਂਗਰਸ ਪਾਰਟੀ ਨੇ ਨਾ ਕਦੀ ਬਰਦਾਸ਼ਤ ਕੀਤਾ ਤੇ ਨਾ ਹੀ ਕਦੇ ਕਰੇਗੀ। ਸੋ ਮੈਨੂੰ ਪੂਰਨ ਉਮੀਦ ਹੈ ਕਿ ਜਲੰਧਰ ਵੈਸਟ ਦੇ ਜਿਹੜੇ ਲੋਕ ਨੇ, ਜਿਵੇਂ ਕਿ ਉਹਨਾਂ ਨੇ ਲੋਕ ਸਭਾ ਜਲੰਧਰ ਦੀ ਜਿਹੜੀ ਸੀਟ ਸੀ ਚੰਨੀ ਸਾਹਿਬ ਨੂੰ ਜਿਤਾਈ ਹੈ, ਸੋ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਕਿ ਜਲੰਧਰ ਵੈਸਟ ਦੀ ਸੀਟ ਹੈ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਏਗੀ।
ਅਗਰ ਦੇਖਿਆ ਜਾਵੇ ਕਿ ਉੱਥੋਂ ਦੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ ਆਪਣਾ ਅਸਤੀਫਾ ਦੇ ਕੇ ਗਏ ਨੇ ਐਮਐਲਏ ਤੋਂ, ਉਹਨਾਂ ਦੇ ਇਸ ਟਾਈਮ ਤੇ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਤੁਸੀਂ?
ਇਹ ਲੋਕਾਂ ਨੂੰ ਪਤਾ ਜੀ, ਦਲ ਬਦਲੂਆਂ ਦੀ ਕਦੀ ਵੀ ਲੋਕਾਂ ਨੇ ਮਦਦ ਨਹੀਂ ਕੀਤੀ। ਪਹਿਲਾਂ ਉਹ ਬੀਜੇਪੀ ਸਨ, ਫਿਰ ਉਹ ਝਾੜੂ ਚਲੇ ਗਏ, ਫਿਰ ਅੱਜ ਬੀਜੇਪੀ ਦੇ ਵਿੱਚ ਚਲੇ ਗਏ। ਸੋ ਲੋਕਾਂ ਨੂੰ ਪਤਾ ਹੈ, ਲੋਕਾਂ ਨੇ ਇਸ ਤਰ੍ਹਾਂ ਹੀ ਰਿੰਕੂ ਜੀ ਨੂੰ ਜਿਹੜਾ ਕਿ ਫਤਵਾ ਦਿੱਤਾ ਹਰਾ ਕੇ, ਉਸ ਤਰ੍ਹਾਂ ਹੀ ਲੋਕਾਂ ਨੂੰ ਪਤਾ ਵੀ ਦਲ ਬਦਲੂ ਕਦੀ ਅੱਜ ਇੱਧਰ ਤੇ ਕੱਲ੍ਹ ਨੂੰ ਉੱਧਰ। ਸੋ ਲੋਕ ਚਾਹੁੰਦੇ ਨੇ ਵੀ ਆਪਣੇ ਹੀ ਫਾਇਦੇ ਨਾ ਵੇਖਣ, ਜਿਹੜੇ ਲੋਕਾਂ ਦੇ ਫਾਇਦੇ ਵੇਖਣ, ਲੋਕਾਂ ਨੇ ਉਹਨੂੰ ਵੋਟਾਂ ਪਾਣੀਆਂ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਡੇ ਜਿਹੜੇ ਬੀਬੀ ਜੀ ਖੜੇ ਨੇ, ਉਹਨਾਂ ਨੂੰ ਲੋਕ ਜ਼ਰੂਰ ਕਾਂਗਰਸ ਪਾਰਟੀ ਨੂੰ ਜਿਤਾਉਣਗੇ, ਤਾਂ ਕਿ ਉਹ ਜਲੰਧਰ ਵੈਸਟ ਦੀ ਜਿਹੜੀ ਕਿ ਆ ਪਿੱਛੇ ਜਿਹੇ ਸਾਡੇ ਪ੍ਰਧਾਨ ਜੀ ਨੇ ਵੀ ਪਾਈ ਸੀ, ਗਲੀਆਂ ਨਾਲੀਆਂ ਦਾ ਜੋ ਹਾਲ ਹੈ, ਪਾਣੀ ਦਾ, ਸੀਵਰੇਜ ਦਾ, ਜੋ ਕਿ ਬਹੁਤ ਹੀ ਮਾੜਾ ਹਾਲ ਹੈ ਵਾਰਡਾਂ ਦੇ ਵਿੱਚ। ਸੋ ਜਿਹੜੀ ਕਿ ਵਾਰਡ ਹੈ ਵਿਧਾਨ ਸਭਾ ਦੇ ਵਿੱਚ ਚੁੱਕਣਗੇ ਤੇ ਇਹਨਾਂ ਦੀ ਜਲੰਧਰ ਵੈਸਟ ਦੀ ਜਿਹੜੀ ਕਿ ਮੁੱਦੇ ਨੇ ਉਹ ਪੂਰੇ ਹੱਲ ਕੀਤੇ ਜਾਣਗੇ।
ਮੌਜੂਦਾ ਸਰਕਾਰ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, 2.5-3 ਸਾਲ ਹੋ ਗਏ, ਮੌਜੂਦਾ ਸਰਕਾਰ ਨੇ ਕੀਤਾ ਕੀ ਹੈ? 28 ਤੋਂ 29 ਮਹੀਨੇ ਹੋ ਗਏ ਨੇ, ਵਿਚਾਰੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਆਖਿਆ ਸੀ, 28-29 ਹਜ਼ਾਰ ਰੁਪਈਆ ਤੇ ਬੀਬੀਆਂ ਵਿਚਾਰੀਆਂ ਉਡੀਕੀ ਜਾਂਦੀਆਂ, ਉਹਨਾਂ ਦਾ 29,000 ਬਣਦਾ, 28,000 ਖਾਤੇ 'ਚ ਨਹੀਂ ਆਇਆ। ਸੋ ਇੱਕ ਬੀਬੀਆਂ ਨੂੰ ਗੁੰਮਰਾਹ ਕਰਕੇ ਜਿਹੜੀਆਂ ਕਿ ਵੋਟਾਂ ਪਾ ਲਈਆਂ ਗਈਆਂ, ਇਸ ਦਾ ਹੀ ਫਤਵਾ ਲੋਕਾਂ ਨੇ ਲੋਕ ਸਭਾ ਦੇ ਵਿੱਚ ਦਿੱਤਾ। ਜਿਹੜੀਆਂ ਕਿ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ, ਮਾਨ ਸਾਹਿਬ ਕਹਿੰਦੇ ਸੀ 13-0 ਕਰਾਂਗੇ, ਇਹਨਾਂ ਦੇ ਜਿਹਦੇ ਤਿੰਨ ਹੀ ਦੀਂਹਦਾ, ਇੱਕ ਪਤਾ ਨਹੀਂ ਕਿੱਥੇ ਚਲਾ ਗਿਆ, ਲੱਭਦਾ ਹੀ ਨਹੀਂ ਪਿਆ। ਸੋ ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਜੀ, ਜੇ ਲੱਭਾ ਹੋਵੇ ਤਾਂ ਸਾਨੂੰ ਵੀ ਦੱਸ ਦਿਓ, ਅਸੀਂ ਤੇ ਆਪ ਲੱਭਦੇ ਪਏ। 13-0 ਦੀ ਤੁਸਾਂ ਗੱਲ ਕੀਤੀ ਸੀ, ਤਿੰਨ ਹੀ ਰਹਿ ਗਈਆਂ, ਅਗਲੀ ਡੰਡੀ ਪਤਾ ਨਹੀਂ ਕਿੱਥੇ ਚਲੀ ਗਈ। ਸੋ ਲੋਕਾਂ ਨੇ ਜਿਹੜਾ ਫਤਵਾ ਇਸੇ ਗੱਲੋਂ ਦਿੱਤਾ ਹੈ ਕਿ ਜਿਹੜੀਆਂ ਕਿ 2.5-3 ਸਾਲ ਤੁਸੀਂ ਜਿਹੜੇ ਝੂਠੇ ਵਾਅਦੇ ਕਰਕੇ ਲੋਕਾਂ ਦੇ ਵਿੱਚ 92 ਸੀਟਾਂ ਲੈ ਕੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਸੀ ਵੀ ਤੁਸੀਂ ਜਿਹੜਾ ਕਿ ਆ ਕੇ ਪੰਜਾਬ ਨੂੰ ਸੁਧਾਰੋਗੇ ਕਿ ਪੰਜਾਬ ਦਾ ਬੇੜਾ ਗਰਕ ਕਰੋਗੇ, ਲੋਕਾਂ ਨੇ ਨਹੀਂ ਸੋਚਿਆ। ਸੋ ਇਸੇ ਕਰਕੇ ਲੋਕਾਂ ਨੇ ਜਿਤਾਇਆ। ਤਾਂ ਸਾਨੂੰ ਪੂਰਨ ਉਮੀਦ ਹੈ ਕਿ 2027 ਦੇ ਵਿੱਚ ਜਿਹੜੀ ਕਿ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣੇਗੀ। ਸੋ ਜਿਹੜੇ ਕਿ ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਨੇ ਲੋਕ ਸਭਾ ਦੇ ਵਿੱਚ ਵੀ ਅੱਜ ਕੱਲ੍ਹ ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਕਾਰਨ ਕਿਸਾਨਾਂ ਦੇ ਲਈ ਜਾਂ ਮਜ਼ਦੂਰ ਵੀਰਾਂ ਲਈ ਜਾਂ ਨੌਜਵਾਨਾਂ ਲਈ ਜਿਹੜੇ ਮੁੱਦੇ ਸੀਗੇ, ਉਹ ਅੱਜ ਵੀ ਚੁੱਕੇ ਜਾ ਰਹੇ ਨੇ। ਸੋ ਇਸ ਤਰ੍ਹਾਂ ਹੀ ਪੰਜਾਬ ਦੀਆਂ ਜਿਹੜੀਆਂ ਵੀ ਮੁਸ਼ਕਲਾਂ ਹੋਣਗੀਆਂ, ਉਹਦੇ ਮੈਨੀਫੈਸਟੋ ਬਣਾਇਆ ਜਾਏਗਾ ਤੇ ਉਹਦੇ ਮੱਦੇਨਜ਼ਰ ਜਿਹੜਾ ਕਿ 2027 ਦੀ ਚੋਣ ਲੜ ਕੇ ਜੋ ਜੋ ਅਸੀਂ ਵਾਅਦੇ ਕਰਾਂਗੇ, ਉਹ ਅਸੀਂ ਪੂਰੇ ਕਰਾਂਗੇ।
ਰਿਤਿਕ ਅਰੋੜਾ ਜੀ, ਕਿਸ ਨੂੰ ਰਾਜਨੀਤੀ ਦੇ ਵਿੱਚ ਗੱਲ ਕਰੀਏ, ਕਿਸ ਨੂੰ ਆਪਣਾ ਆਈਡਲ ਮੰਨਦੇ ਨੇ, ਕਿਸ ਤੋਂ ਪ੍ਰੇਰਿਤ ਜੇ ਜ਼ਿਆਦਾ ਤੁਸੀਂ ਰਾਜਨੀਤੀ ਦੇ ਵਿੱਚ?
ਦੇਖੋ, ਸਾਡਾ ਲੀਡਰ ਇੱਕੋ ਹੀ ਹੈ ਜੀ, ਰਾਹੁਲ ਗਾਂਧੀ ਜੀ। ਸੋ ਮੈਂ ਉਹਨਾਂ ਨੂੰ ਹੀ ਆਪਣਾ ਲੀਡਰ ਮੰਨਦਾ। ਜੇ ਪੰਜਾਬ ਦੇ ਵਿੱਚ ਗੱਲ ਕਰੀਏ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ, ਉਹ ਮੇਰੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦਾ ਮੇਰੇ ਤੇ ਆਸ਼ੀਰਵਾਦ ਰਿਹਾ ਹਮੇਸ਼ਾ। ਤੇ ਸੋ ਹੁਣ ਜਿਵੇਂ ਕਿ ਅੱਜ ਮੈਂ ਜੁੜਿਆ ਮੋਹਿਤ ਮਹਿੰਦਰਾ ਜੀ ਨਾਲ, ਉਹਨਾਂ ਨੇ ਵੀ ਹਮੇਸ਼ਾ ਹੀ ਮੈਨੂੰ ਜਿਹੜਾ ਕਿ ਛੋਟੇ ਭਰਾਵਾਂ ਵਾਂਗੂ ਰੱਖਿਆ। ਸੋ ਸਾਡੇ ਆਈਡਲ ਸਾਰਿਆਂ ਦੇ ਹੀ ਜਿਹੜਾ ਕਿ ਸਾਡਾ ਨੇਤਾ ਹੁੰਦਾ ਰਾਹੁਲ ਗਾਂਧੀ ਜੀ। ਅਸੀਂ ਹਮੇਸ਼ਾ ਹੀ ਜਿਹੜੀ ਕਿ ਉਹਨਾਂ ਦੀ ਸੋਚ ਹੈ, ਜਿਹੜੀ ਕਿ ਇੱਕ ਸਾਡੀ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਅਸੀਂ ਹਮੇਸ਼ਾ ਹੀ ਉਹਨਾਂ ਦੇ ਹੀ ਨਕਸ਼ੇ ਕਦਮਾਂ ਤੇ ਚੱਲੇ ਹਾਂ। ਸੋ ਜਿਤਨਾ ਹੀ ਉਹ ਸਾਨੂੰ ਆਦੇਸ਼ ਦਿੰਦੇ ਨੇ, ਅਸੀਂ ਹਮੇਸ਼ਾ ਹੀ ਉਤਨਾ ਹੀ ਆਪਣੀ ਡਿਊਟੀਆਂ ਨਿਭਾਈਆਂ ਨੇ।
ਰਿਤਿਕ ਜੀ, ਇੱਕ ਸਭ ਤੋਂ ਜ਼ਰੂਰੀ ਗੱਲ ਪੰਜਾਬ ਦੇ ਵਿੱਚ ਲਾਇਆ ਜਾਵੇ ਤੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਚੋਹਲਾ ਸਾਹਿਬ ਵਿੱਚ ਵੀ ਥੋੜੇ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਹੈ। ਆਏ ਦਿਨ ਗੈਂਗਸਟਰਾਂ ਵੱਲੋਂ ਜਿਹੜਾ ਵਾ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ?
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਢਿੱਲੀ, ਸਰਕਾਰ ਦੀ ਜਾਂ ਕੀ ਨੂੰ ਜ਼ਿੰਮੇਵਾਰ ਮੰਨਦੇ ਹੋ?
ਬਿਲਕੁਲ ਜੀ, ਕਿਸਾਨ ਨੂੰ ਆਪਾਂ ਪ੍ਰਸ਼ਾਸਨ ਨੂੰ ਵੀ ਮੰਨਦਾ ਤੇ ਸਰਕਾਰ ਨੂੰ ਵੀ ਮੰਨਦਾ ਮੈਂ। ਸੋ ਬਿਲਕੁਲ ਇਸ ਦੇ ਮੈਂ ਸੀਐਮ ਸਾਹਿਬ ਨੂੰ ਵੀ ਕਹੂੰਗਾ ਵੀ ਬਿਲਕੁਲ ਤਰਨਤਾਰਨ ਦਾ ਬਹੁਤ ਬੁਰਾ ਹਾਲ ਆ, ਸੋ ਇਹ 'ਤੇ ਬਿਲਕੁਲ ਗੌਰ ਕੀਤਾ ਜਾਵੇ। ਅਤੇ ਐਸਐਸਪੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਹੜੀ ਕੀ ਆ ਚੋਰੀਆਂ ਡਕੈਤੀਆਂ ਹੁੰਦੀਆਂ ਪਈਆਂ, ਵੀ ਸ਼ਹਿਰ ਦੇ ਮੋਹਤਬਰਾਂ ਨਾਲ ਤੁਸੀਂ ਮੀਟਿੰਗ ਕਰਕੇ ਤੇ ਜਿੱਥੇ ਜਿੱਥੇ ਬਾਜ਼ਾਰ ਦੇ ਵਿੱਚ ਪੀਸੀਆਰ ਖੜ੍ਹੀ ਕੀਤੀ ਜਾਵੇ, ਦਿਨ ਰਾਤ ਉਹਨਾਂ ਦੀ ਬਕਾਇਦਾ ਚੈਕਿੰਗ ਕੀਤੀ ਜਾਵੇ। ਤਾਂ ਨਹੀਂ ਹੈ ਵੀ ਇਹ ਨਹੀਂ ਵੀ ਰਾਤ ਨੂੰ ਡਿਊਟੀ ਲਾਤੀ ਤੇ ਬਾਅਦ ਚ ਪੀਸੀਆਰ ਵਾਲੇ ਅਸੀਂ ਕਈ ਵਾਰੀ ਦੇਖੀਦਾ ਨਾਕੇ ਤੇ ਹੀ ਨਹੀਂ ਹੁੰਦੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹਨੂੰ ਬਿਲਕੁਲ ਸੀਰੀਅਸ ਲਿੱਤਾ ਜਾਵੇ, ਤਾਂ ਕਿ ਜਿਹੜੇ ਲੋਕ ਨੇ ਅੱਜ ਕੱਲ੍ਹ ਤਰਨਤਾਰਨ ਜਿਹੜਾ ਜ਼ਿਲ੍ਹਾ ਸਹਿਮ ਦੇ ਵਿੱਚ ਚੱਲ ਰਿਹਾ ਕਿ ਬਹੁਤ ਹੀ ਲੋਕ ਜਿਹੜੇ ਕਿ ਦੁਖੀ ਨੇ। ਅੱਜ ਜਿਵੇਂ ਕਿ 14 ਮੱਸਿਆ ਦੇ ਵਿੱਚ ਵੀ ਲੋਕ ਤੜਕੇ ਜਾਣਾ ਸ਼ੁਰੂ ਹੋ ਜਾਂਦੇ ਆ। ਸੋ ਅੱਜ ਜਿਵੇਂ ਅਸੀਂ ਦੇਖਿਆ ਵੀ ਲੋਕਾਂ ਦਾ ਜਿਹੜਾ ਕਿ ਜਾਣਾ ਆਉਣਾ ਘੱਟ ਸੀਗਾ, ਕਿਉਂਕਿ ਲੇਡੀਜ਼ ਜਾਂ ਕੋਈ ਵੀ ਜੈਂਟਸ ਅੱਜ ਕੱਲ੍ਹ ਰਾਤ ਨੂੰ ਜਾਂ ਦਿਨੇ ਤੜਕੇ ਜਾਣ ਨੂੰ ਬਹੁਤ ਡਰਦੇ ਨੇ, ਕਿਉਂਕਿ ਬਹੁਤ ਹੀ ਖਰਾਬ ਮਾਹੌਲ ਜਿਹੜਾ ਤਰਨਤਾਰਨ ਜ਼ਿਲ੍ਹੇ ਦਾ ਹੋ ਚੁੱਕਿਆ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਕਿ ਬਕਾਇਦਾ ਇਹਦੇ ਤੇ ਪੁਲਿਸ ਜਾਂ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਜਾਵੇ ਤੇ ਨਾਲੇ ਹੀ ਐਸਐਸਪੀ ਸਾਹਿਬ ਜਿਹੜੇ ਕਿ ਜ਼ਿਲ੍ਹੇ ਦੇ ਮੋਹਤਬਰ ਨਾਲ ਮੀਟਿੰਗ ਕਰਨ, ਤਾਂ ਕਿ ਇਹ ਜਿਹੜੀ ਪ੍ਰੋਬਲਮ ਹੈ ਜਲਦ ਤੋਂ ਜਲਦ ਸਹੀ ਹੋ ਸਕੇ।
ਰਿਤਿਕ ਜੀ, ਅਖੀਰ ਦੇ ਵਿੱਚ ਪਾਰਟੀ ਹਾਈ ਕਮਾਂਡ ਨੂੰ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਹਮੇਸ਼ਾ ਹੀ ਪਾਰਟੀ ਦੇ ਨਾਲ ਖੜ੍ਹਾ, ਚਾਹੇ ਮੇਰੇ ਗ੍ਰੈਂਡਫਾਦਰ ਸੀਗੇ, ਉਹ ਵੀ ਬਹੁਤ ਹੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਸਨ। ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਦੇ ਨਾਲ ਹਮੇਸ਼ਾ ਜੁੜਿਆ ਤੇ ਹਮੇਸ਼ਾ ਹੀ ਮੈਂ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿ ਕੇ ਸੇਵਾ ਕਰੂੰਗਾ ਤੇ ਜਿੱਥੇ ਜਿੱਥੇ ਵੀ ਪਾਰਟੀ ਮੇਰੀ ਡਿਊਟੀ ਲਾਏਗੀ, ਮੈਂ ਹਮੇਸ਼ਾ ਹਮੇਸ਼ਾ ਹੀ ਤਨ ਮਨ ਦੇ ਨਾਲ ਜਿਹੜਾ ਕਿ ਉਹ ਡਿਊਟੀ ਨਿਭਾਵਾਂਗਾ। ਇੱਕ ਵਾਰ ਫਿਰ ਤੋਂ ਮੈਂ ਸਾਰੀ ਹਾਈ ਕਮਾਂਡ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਪੰਜਾਬ ਯੂਥ ਕਾਂਗਰਸ ਦੀ ਸਟੇਟ ਦੀ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਹੈ।
ਰਿਤਿਕ ਜੀ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਵੀਰ ਜੀ, ਧੰਨਵਾਦ ਜੀ, thank.
ਇਹ ਸਨ ਰਿਤਿਕ ਅਰੋੜਾ ਜੀ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਲੈਵਲ ਦੀ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ, ਕਿਸ ਤਰ੍ਹਾਂ ਉਹਨੂੰ ਨਿਭਾਉਣਗੇ। ਲਾਅ ਐਂਡ ਆਰਡਰ ਤੇ ਵੀ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਤੇ ਜਲੰਧਰ ਦੀ ਜਿਮਨੀ ਚੋਣ ਬਾਰੇ ਵੀ ਉਹਨਾਂ ਨੇ ਕਾਂਗਰਸ ਦੀ ਸਥਿਤੀ ਜਿਹੜੀ ਆ ਦੱਸ ਦਿੱਤੀ ਆ ਕਿ ਵੱਡੀ ਗਿਣਤੀ ਦੇ ਨਾਲ ਕਾਂਗਰਸ ਦੇ ਉਮੀਦਵਾਰ ਉੱਥੋਂ ਜਿੱਤਣਗੇ। ਐਸੀਆਂ ਹੋਰ ਜਾਣਕਾਰੀਆਂ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।